ਐਮਪੀ ਜੀ, ਅੰਦਰ ਜਿਹੜੀ ਕਾਊਂਟਿੰਗ ਹੋ ਰਹੀ ਹੈ, ਕੀ ਸਹੀ ਹੋ ਰਹੀ ਹੈ ਜਾਂ
ਤੁਸੀਂ ਕਿਉਂ ਕੀ ਗੱਲ ਬੰਦਾ ਕਿਹੜਾ ਹੈ?
ਮਾਹੌਲ ਨਜ਼ਰ ਆ ਰਿਹਾ।
ਕਾਂਗਰਸ ਦੇ ਆਏ ਆ। ਕਿਉਂ ਨਹੀਂ ਕਰ ਸਕਦੇ? ਮੈਨੂੰ ਮੈਨੂੰ ਤੁਸੀਂ ਅੰਦਰ ਕਿਉਂ ਨਹੀਂ ਜਾਣ ਦੇ ਰਹੇ? ਗੱਤਾ ਦੇ ਅੰਦਰ ਹੈ।
ਮੈਂ ਨਹੀਂ ਜਾਣਾ।
ਆਰੋ ਆਰੋ ਨੂੰ ਬੁਲਾਓ ਫਿਰ ਬਾਹਰ।
ਮਾਰੇ ਦਾ ਗੋਲੀ ਮਾਰ ਦੇ।
ਬਾਹਰ ਆ ਆ
ਮਾਰ ਦੇ, ਮਾਰ ਦੇ ਤੂੰ ਨਹੀਂ ਤਾਂ ਮਾਰ ਗੋਲੀ, ਮਾਰੋ ਗੋਲੀ ਮਾਰੋ।
ਕਮਾਲ ਹੈ।
ਮਾਰੋ ਪੁਲਿਸ ਵਾਲੇ, ਮਾਰ ਦੋ।
ਉੱਚੀ ਆਵਾਜ਼ ਚ ਆ ਕੇ ਬੋਲਦੇ ਹੋ।
ਹਾਂ।
ਧਮਕਾ ਲੋਗੇ ਮੈਂ? ਆਓ, ਕਿਹੜਾ ਧਮਕਾਉਂਦਾ?
ਨਾ ਮਾਰੋਗੇ ਮੈਨੂੰ।
ਕਮਾਲ ਹੈ ਤੁਹਾਡੀ, ਸ਼ਰੇਆਮ ਲੁੱਟ ਰਹੇ ਹੋ ਤੁਸੀਂ ਯਾਰ, ਕਮਾਲ ਹੈ। ਮੈਂ ਸਵੇਰ ਦਾ ਕਹੀ ਜਾਂਦਾ, ਆਰਓ ਨੂੰ ਮਿਲਾ ਦੋ, ਆਰਓ ਨੂੰ ਮਿਲਾ ਦੋ।
ਇਹਨਾਂ ਨੂੰ ਲੋਕਾਂ ਨੇ ਲੋਕਾਂ ਨੇ ਮਾਰ।
ਮਜ਼ਾਕ ਬਣਾ ਰੱਖਿਆ। ਤੁਸੀਂ ਜਾਓ ਅੰਦਰ, ਤੁਸੀਂ ਜਾਓ, ਆਪਦੀ ਕਾਊਂਟਿੰਗ ਕਰੋ। ਜਾ ਵੀ ਚੱਲ, ਚੱਲ ਤੂੰ ਚੱਲ।
ਬਿਲਕੁਲ, ਇਸ ਟਾਈਮ ਤੇ ਪਟਿਆਲਾ ਦੇ ਘਨੌਰ ਤੇ ਮੌਜੂਦ ਹੈ, ਜਿੱਥੇ
ਐਮਪੀ ਜੀ, ਅੰਦਰ ਜਿਹੜੀ ਕਾਊਂਟਿੰਗ ਹੋ ਰਹੀ ਹੈ, ਕੀ ਸਹੀ ਹੋ ਰਹੀ ਹੈ ਜਾਂ
ਤੁਸੀਂ ਕਿਉਂ ਕੀ ਗੱਲ ਬੰਦਾ ਕਿਹੜਾ ਹੈ?
ਮਾਹੌਲ ਨਜ਼ਰ ਆ ਰਿਹਾ।
ਕਾਂਗਰਸ ਦੇ ਆਏ ਆ। ਕਿਉਂ ਨਹੀਂ ਕਰ ਸਕਦੇ? ਮੈਨੂੰ ਮੈਨੂੰ ਤੁਸੀਂ ਅੰਦਰ ਕਿਉਂ ਨਹੀਂ ਜਾਣ ਦੇ ਰਹੇ? ਗੱਤਾ ਦੇ ਅੰਦਰ ਹੈ।
ਮੈਂ ਨਹੀਂ ਜਾਣਾ।
ਆਰੋ ਆਰਓ ਨੂੰ ਬੁਲਾਓ ਫਿਰ ਬਾਹਰ।
ਮਾਰੇ ਦਾ ਗੋਲੀ ਮਾਰ ਦੇ।
ਬਾਹਰ ਆ ਆ
ਮਾਰ ਦੇ, ਮਾਰ ਦੇ ਤੂੰ ਨਹੀਂ ਤਾਂ ਮਾਰ ਗੋਲੀ, ਮਾਰੋ ਗੋਲੀ ਮਾਰੋ।
ਕਮਾਲ ਹੈ।
ਮਾਰੋ ਪੁਲਿਸ ਵਾਲੇ, ਮਾਰ ਦੋ।
ਉੱਚੀ ਆਵਾਜ਼ ਚ ਆ ਕੇ ਬੋਲਦੇ ਹੋ।
ਹਾਂ।
ਧਮਕਾ ਲੋਗੇ ਮੈਂ? ਆਓ, ਕਿਹੜਾ ਧਮਕਾਉਂਦਾ?
ਨਾ ਮਾਰੋਗੇ ਮੈਨੂੰ।
ਕਮਾਲ ਹੈ ਤੁਹਾਡੀ, ਸ਼ਰੇਆਮ ਲੁੱਟ ਰਹੇ ਹੋ ਤੁਸੀਂ ਯਾਰ, ਕਮਾਲ ਹੈ। ਮੈਂ ਸਵੇਰ ਦਾ ਕਹੀ ਜਾਂਦਾ, ਆਰਓ ਨੂੰ ਮਿਲਾ ਦੋ, ਆਰਓ ਨੂੰ ਮਿਲਾ ਦੋ।
ਇਹਨਾਂ ਨੂੰ ਲੋਕਾਂ ਨੇ ਲੋਕਾਂ ਨੇ ਮਾਰ।
ਮਜ਼ਾਕ ਬਣਾ ਰੱਖਿਆ। ਤੁਸੀਂ ਜਾਓ ਅੰਦਰ, ਤੁਸੀਂ ਜਾਓ, ਆਪਦੀ ਕਾਊਂਟਿੰਗ ਕਰੋ। ਜਾ ਵੀ ਚੱਲ, ਚੱਲ ਤੂੰ ਚੱਲ।
ਬਿਲਕੁਲ, ਇਸ ਟਾਈਮ ਤੇ ਪਟਿਆਲਾ ਦੇ ਘਨੌਰ ਤੇ ਮੌਜੂਦ ਹੈ, ਜਿੱਥੇ ਮਾਹੌਲ ਪੂਰਾ
ਐਮਪੀ ਜੀ, ਅੰਦਰ ਜਿਹੜੀ ਕਾਊਂਟਿੰਗ ਹੋ ਰਹੀ ਹੈ, ਕੀ ਸਹੀ ਹੋ ਰਹੀ ਹੈ ਜਾਂ
ਤੁਸੀਂ ਕਿਉਂ ਕੀ ਗੱਲ ਬੰਦਾ ਕਿਹੜਾ ਹੈ?
ਮਾਹੌਲ ਨਜ਼ਰ ਆ ਰਿਹਾ।
ਕਾਂਗਰਸ ਦੇ ਆਏ ਆ। ਕਿਉਂ ਨਹੀਂ ਕਰ ਸਕਦੇ? ਮੈਨੂੰ ਮੈਨੂੰ ਤੁਸੀਂ ਅੰਦਰ ਕਿਉਂ ਨਹੀਂ ਜਾਣ ਦੇ ਰਹੇ? ਗੱਤਾ ਦੇ ਅੰਦਰ ਹੈ।
ਮੈਂ ਨਹੀਂ ਜਾਣਾ।
ਆਰੋ ਆਰਓ ਨੂੰ ਬੁਲਾਓ ਫਿਰ ਬਾਹਰ।
ਮਾਰੇ ਦਾ ਗੋਲੀ ਮਾਰ ਦੇ।
ਬਾਹਰ ਆ ਆ
ਮਾਰ ਦੇ, ਮਾਰ ਦੇ ਤੂੰ ਨਹੀਂ ਤਾਂ ਮਾਰ ਗੋਲੀ, ਮਾਰੋ ਗੋਲੀ ਮਾਰੋ।
ਕਮਾਲ ਹੈ।
ਮਾਰੋ ਪੁਲਿਸ ਵਾਲੇ, ਮਾਰ ਦੋ।
ਉੱਚੀ ਆਵਾਜ਼ ਚ ਆ ਕੇ ਬੋਲਦੇ ਹੋ।
ਹਾਂ।
ਧਮਕਾ ਲੋਗੇ ਮੈਂ? ਆਓ, ਕਿਹੜਾ ਧਮਕਾਉਂਦਾ?
ਨਾ ਮਾਰੋਗੇ ਮੈਨੂੰ।
ਕਮਾਲ ਹੈ ਤੁਹਾਡੀ, ਸ਼ਰੇਆਮ ਲੁੱਟ ਰਹੇ ਹੋ ਤੁਸੀਂ ਯਾਰ, ਕਮਾਲ ਹੈ। ਮੈਂ ਸਵੇਰ ਦਾ ਕਹੀ ਜਾਂਦਾ, ਆਰਓ ਨੂੰ ਮਿਲਾ ਦੋ, ਆਰਓ ਨੂੰ ਮਿਲਾ ਦੋ।
ਇਹਨਾਂ ਨੂੰ ਲੋਕਾਂ ਨੇ ਲੋਕਾਂ ਨੇ ਮਾਰ।
ਮਜ਼ਾਕ ਬਣਾ ਰੱਖਿਆ। ਤੁਸੀਂ ਜਾਓ ਅੰਦਰ, ਤੁਸੀਂ ਜਾਓ, ਆਪਦੀ ਕਾਊਂਟਿੰਗ ਕਰੋ। ਜਾ ਵੀ ਚੱਲ, ਚੱਲ ਤੂੰ ਚੱਲ।
ਬਿਲਕੁਲ, ਇਸ ਟਾਈਮ ਤੇ ਪਟਿਆਲਾ ਦੇ ਘਨੌਰ ਤੇ ਮੌਜੂਦ ਹੈ, ਜਿੱਥੇ ਮਾਹੌਲ ਪੂਰਾ।